ਆਨੰਦਗੜ੍ਹ ਦੀ ਸੰਮਤੀ ਹੋਈ ਜਾਂਦੀ ਹੈ। ਪੰਮੇ ਹੋ ਗਈ ਸੰਮਤੀ।
ਆਨੰਦਗੜ੍ਹ ਦੀ ਸਰਬਸੰਮਤੀ ਹੁੰਦੀ ਹੋਈ ਬਾਈ ਹੈ।
ਸਾਰੇ ਇਨਸਾਨ ਖੜੇ ਆ। ਗੱਲ ਸੁਣੋ ਤੁਸੀਂ, ਜੇ ਕੋਈ ਬੰਦਾ ਇਹਦੇ ਖਿਲਾਫ ਕਾਗਜ਼ ਭਰਦਾ ਹੈ, ਸਾਰਾ ਪਿੰਡ ਸੌ ਖਾ ਵੀ ਭਾਂਡਾ ਸੇਕਾਂਗੇ ਉਹਦਾ ਯਾਰ।
ਹਾਂ,
ਸਹੀ ਗੱਲ। ਨਾ ਮਰੇ ਤੋਂ ਨਾ ਜੰਮੇ ਤੋਂ
ਮਾਰੇ ਕਿ ਨਹੀਂ ਕਰੋ ਸਾਰੇ ਗੱਲ
ਸਾਰੇ ਕਰੋ। ਜੇ ਕੋਈ ਇਹਦਾ ਗਾਰੰਟੀ ਕਾਗਜ਼ ਭਰਦਾ ਹੈ, ਨਹੀਂ ਨਾਲ ਤਾਂ ਪੱਚੀ ਲੱਖ ਨੂੰ ਬੰਦਾ ਲੱਤ ਮਾਰਦਾ, ਉਹ ਅੱਜ ਪਿੰਡ ਦਾ ਪੱਚੀ ਲੱਖ ਦਾ ਨੁਕਸਾਨ ਕਰਦਾ ਹੈ। ਜੇ ਕਾਗਜ਼ ਭਰ ਕੇ ਜਿਤਾਵਾਂਗੇ, ਕੋਈ ਮਰਜ਼ੀ ਕਾਗਜ਼ ਭਰ ਲੈ, ਜਦੋਂ ਕਹਿੰਦਾ ਹਰੇ ਪਿੰਡ ਨੇ ਜਿਤਾਵਾਂਗੇ ਇਹਨੂੰ। ਪਰ ਜੇ ਇਹ ਵੀ ਗੱਲ ਇਹਦੀ ਸਹੀ ਹੈ, ਜਦੋਂ ਮੈਂ ਪੀਪੀ ਧਰ ਲਈ ਕਹਿੰਦਾ ਬਰਾਬਰ, ਫਿਰ ਮੈਂ ਪੱਚੀ ਲੱਖ ਨਹੀਂ ਦਿੰਦਾ, ਫਿਰ ਉਹ ਪੱਚੀ ਲੱਖ ਗਿਆ।
ਮੈਂਬਰੀ ਨੇ ਕਿਹਾ ਮੈਂਬਰੀ ਸਹਿਮਤੀ ਨਾਲ ਲੈਣੀ ਪਊ ਫਿਰ ਫਿਰ ਜੇ ਮੈਂਬਰੀ ਚੋਣ ਹੋ ਗਈ ਫਿਰ ਸੰਮਤੀ ਕਾਹਦੀ ਰਹੇਗੀ?
ਉਹ ਕੋਈ ਮਾੜੀ ਗੱਲ ਨਹੀਂ ਹੈਗੀ।
ਫਿਰ ਤਾਂ ਮੈਂਬਰੀ
ਜਦੋਂ ਇਹ ਜਿਤਿਆ ਹੀ ਦਿੱਤਾ ਯਾਰ ਲੋਕਾਂ ਨੇ, ਆਪਾਂ ਬਾੜ ਇਹਨੂੰ ਜਿਤਾਵਾਂਗੇ, ਫਿਰ ਆਪਾਂ
ਉਹ ਨਹੀਂ ਨਾ ਮੰਨਦਾ ਇਸ ਚੀਜ਼ ਨੂੰ ਫਿਰ ਅਗਲਾ, ਉਹ ਨਹੀਂ ਨਾ ਮੰਨਦਾ।
ਇਹਨੂੰ ਤਾਂ ਜਿਤਾਵਾਂਗੇ ਕਿ ਨਹੀਂ
ਉਹ ਨਹੀਂ ਮੰਨਦਾ ਅਗਲਾ, ਫਿਰ ਆਪਾਂ ਕੀ ਕਰੀਏ?
ਨਹੀਂ, ਇਹ ਤਾਂ ਗੱਲ ਕਰ ਹੈਗੀ ਹੈ, ਜਦੋਂ ਨਾਲ ਸਾਰੇ ਆਣੇ ਪਾ ਜਦੋਂ ਹੁਣ ਦੀ ਕੋਈ ਗੱਲ
ਯਾਰ ਹੁਣ ਜੇ ਕੋਈ ਐ ਤਾਂ ਹੈ
ਜਦੋਂ ਯਾਰ ਜੇ ਉਹ ਕਹਿੰਦਾ ਵੀ ਇਹ ਤਾਂ ਮੇਰੇ ਬਰਾਬਰ ਕੋਈ ਯਾਰ ਕੋਈ ਪੀਪੀ ਨਹੀਂ ਕਰਦਾ, ਫਿਰ ਤਾਂ ਪੱਚੀ ਦੇਊ।
ਪਹਿਲਾਂ ਗੁਰਮੀਤ ਹੈਗਾ ਇੱਥੇ, ਗੁਰਮੀਤ ਹੈਗਾ ਪਹਿਲਾਂ ਕਿਹੜਾ?
ਉਹ ਕਹਿੰਦਾ ਅਗਲੇ ਦਾ ਪੁਆਇੰਟ ਹੈ, ਪੁੱਛ ਲਓ ਯਾਰ। ਹੈਗਾ ਆਪ ਤੂੰ ਦੱਸ ਦੇ ਭਾਈ ਵੀ ਨੇੜੇ ਆਓ ਸਾਰੇ, ਤੇਰਾ ਤੇਰਾ ਇਰਾਦਾ ਕੀ ਹੈਗਾ? ਤੂੰ ਪੱਚੀ ਲੱਖ ਤੋਂ ਕਿਵੇਂ ਦਿੰਦਾ ਜਾਂ ਕੀ ਹੋਗਾ ਕਿਵੇਂ ਨਹੀਂ ਦਿੰਦਾ? ਕਾਹਦੇ ਵਾਸਤੇ ਦਿੰਦਾ? ਆਹ ਸੁਣ ਲਓ ਭਾਈ, ਪਤਾ ਹੋਵੇ ਵੀ ਕਾਹਦੇ ਵਾਸਤੇ। ਉਹਦਾ ਉਹਦਾ ਕਮੇਟੀ ਬਣਾ ਕੇ ਦਸ ਬੰਦੇ ਲਾਵਾਂਗੇ, ਕਮੇਟੀ ਬਣਾ ਕਿਹੜੇ ਮਰਜ਼ੀ ਲਾਈਏ ਨਾ, ਇਹਦਾ ਕੋਈ ਨਹੀਂ। ਦਸ ਬੰਦੇ ਕਮੇਟੀ ਬਣਾਵਾਂਗੇ ਪੰਦਰਾਂ ਦੀ, ਜਿੱਥੇ ਕਹਿਣਗੇ ਉੱਥੇ ਜੋ ਥਾਂ ਤੇ ਲਾਵਾਂਗੇ। ਗੁਰਦੁਆਰਾ ਸਾਹਿਬ ਨੂੰ ਦੇ ਦਾਂਗੇ, ਜਿੱਥੇ ਕਿਤੇ ਵੀ ਲੱਗਦਾ ਹੈ, ਕਿਤੇ ਖੜਾ ਉੱਥੇ ਲਾਵਾਂਗੇ। ਦਸ ਬੰਦੇ, ਇੱਕ ਬੰਦੇ ਨੂੰ ਨਹੀਂ ਪੈਸੇ ਕੋਈ ਇੱਕ ਬੰਦਾ ਕਹੇ ਵੀ ਜਾਂ ਪੰਚਾਇਤ ਨੂੰ ਜਮਾ ਨਹੀਂ ਦਿੰਦੇ ਪਿੰਡ ਦੇ ਪੈਸੇ ਪੰਚਾਇਤ, ਉਹਦੇ ਵਿੱਚ ਕੋਈ ਇੰਟਰਫੇਅਰ ਨਹੀਂ ਹੋਊਗਾ। ਉਹ ਪੰ- ਪੰਚਾਇਤ ਤੋਂ ਨਿਊਟਰਲ ਬੰਦੇ ਬਣਾ ਕੇ ਦਸ ਉਹਨਾਂ ਰਾਹੀਂ ਪੈਸੇ ਲੱਗਣਗੇ ਭਾਈ। ਉਹ ਅੱਜ ਕਹਿੰਦੇ ਆ, ਜਿਹੜੇ ਮਰਜ਼ੀ ਬੰਦੇ ਬਣਾ ਲਓ ਪਿੰਡ ਚੋਂ, ਇੱਕ ਬੰਦੇ ਦੇ ਤਾਂ ਕੋਈ ਨਹੀਂ ਹੈਗੀ ਵੀ ਕਲਾਓ।
ਬਾਬਾ
ਉਹ ਸਰਕਾਰ ਉਹ ਲੱਗਣੀ, ਉਹ ਲੱਗਣੀ ਸਰਕਾਰੀ ਥਾਂ ਤੇ।
ਪੰਜ ਸੱਤ ਦਿਨਾਂ ਦੇ ਵਿੱਚ ਚੱਲ ਇੱਕ ਮੌਕੇ ਦਾ ਜਿਹੜਾ ਇੱਕ ਹਰ ਇੱਕ ਕੋਲੇ ਚੀਜ਼ ਹੁੰਦੀ ਵੀ ਨਹੀਂ ਸਰਕਾਰੀ ਥਾਂ ਤੇ
ਤੇ ਮੈਂਬਰਾਂ ਦਾ ਕਿਵੇਂ ਕਰਾਂਗੇ ਮੈਂਬਰਾਂ?
ਉਹੀ ਗੱਲ ਕਰਦੇ, ਉਹੀ ਗੱਲ ਕਰੀਏ।
ਆਪਾਂ ਮੋੜਾਂਗੇ।
ਹਾਂ ਹਾਂ।
ਭਾਈ ਮੈਂਬਰ ਮੈਂ ਉੱਠੂੰਗਾ ਸਾਡੇ ਵਿਹੜੇ 'ਚ।
ਗਵਰਨਮੈਂਟ ਕਿੱਧਰ ਹੋ ਯਾਰ?
ਕੋਈ ਨਹੀਂ ਮਾਜੀ ਸਾਰੇ ਡਰਦੇ ਨੇ।
ਉਹ ਤਾਂ ਕਹਿ
ਜੇ ਆਪਾਂ
ਇਹ ਮਾਜੀ ਵੀ ਸਾਰੇ ਡਰਦੇ ਨੇ ਭਰਾਵਾ, ਮੈਂ ਨਹੀਂ ਡਰਦਾ ਕਿਸੇ ਤੋਂ ਵੀ। ਮੈਂ ਵਿੱਚ ਮੈਂ ਉੱਠੂੰਗਾ, ਵੋਟ ਪਾਇਓ ਨਾ ਪਾਇਓ, ਮੈਂ ਵਿੱਚ ਉੱਠੂੰਗਾ, ਸਾਡਾ ਕੋਈ ਉੱਠਾ ਹੈ ਚੱਕਰ।
ਉਹ ਚਾਰ ਬੰਦੇ
ਯਾਰ ਜੇ ਜੇ ਕੋਈ ਕਾਗਜ਼ ਭਰੂ ਨਾ ਕਹਿੰਦੇ ਇਹ ਕੀ ਇਨਸਾਨ ਹੈਗਾ ਯਾਰ, ਜਿੱਤੂਆ ਦਾ ਲੰਮਾ ਹੀ ਭਾਈ। ਇਹ ਤੁਸੀਂ ਭੋਲੇ ਨੂੰ ਕਿਹਾ ਹੋਇਆ ਵੀ ਭਾਵੇਂ ਸਾਨੂੰ ਕੁਝ ਮਰਜ਼ੀ ਕਰਨਾ ਪੈ ਜੇ, ਪਿੰਡ ਦੇ ਸਾਨੂੰ ਪੈਰੀ ਹੱਥ ਲਾਉਣੇ ਪੈਣ। ਦੇਖੋ, ਜਿਹੜਾ ਬੰਦਾ ਪੱਚੀ ਲੱਖ ਨੂੰ ਲੱਤ ਮਾਰਦਾ ਅੱਜ, ਉਹ ਸੋਚ ਲੈ ਹੁਣ ਕਹਦੇ ਜਿਹਨੂੰ ਕੁਝ ਕਹਿਣਾ, ਛੱਬੀ ਕਹਦੇ, ਕੋਈ ਅਠਾਈ ਕਹਦੇ, ਪਰ ਜੇ ਲੰਮੇ ਦੇ ਬਰਾਬਰ ਕੋਈ ਕਾਗਜ਼ ਭਰਦਾ ਹੈਗਾ ਤਾਂ ਗੁਰਦੁਆਰਾ ਸਾਹਿਬ ਹੁਣ ਸਾਰੇ ਚੱਲਾਂਗੇ, ਲੰਮੇ ਨੂੰ ਵੋਟਾਂ ਪਾਉਣੀ, ਉਹਦੀ ਪੀਪੀ ਖਾਲੀ ਪਈ ਰਹੂਗੀ ਤੇ ਪੱਚੀ ਲੱਖ ਦਾ ਨੁਕਸਾਨ ਜਮਾ। ਉਹ ਕਹਿੰਦਾ ਜਦੋਂ ਮੇਰੇ ਬਰਾਬਰ ਪੀਪੀ ਟਿੱਕੀ, ਕਹਿੰਦਾ ਚੋਣ ਹੋਊਗੀ, ਫਿਰ ਮੈਂ ਪੈਸੇ ਦਿੰਦਾ ਨਹੀਂ। ਖੜਾ ਪੁੱਛ।
ਠੀਕ ਹੈ ਗੱਲ, ਸਹੀ ਹੈ ਗੱਲ।
ਪੈਸੇ ਰੱਖੋ ਪਹਿਲਾਂ।
ਪੈਸੇ ਉਹਨੂੰ ਕਹਿੰਦਾ।
ਗੱਲ ਹੋਰ ਆ।
ਹਾਂ, ਪੈਸੇ ਰੱਖੋ। ਕੱਲ ਨੂੰ ਅਗਲਾ ਕਹਿੰਦਾ ਮੈਂ ਤੁਹਾਨੂੰ ਦੇ ਦੂੰਗਾ, ਮੈਂ ਲਾ ਦੂੰਗਾ ਪੈਸੇ।
ਸਾਰਾ ਪਿੰਡ ਖੜੇ ਕਰਦੇ ਕੱਲ ਨੂੰ ਇਹ ਜੋ ਚੱਕਦਾ ਮੈਂ ਛੱਬੀ ਲੱਖ ਲੱਤਾ ਬਈ ਮੇਰੇ ਕਰ ਲਓ, ਫੇਰ ਕੀ ਕੌਣ ਮੇਰੇ ਕੋਲ?
ਕਿਆ ਬੁੱਟਿਆ?
ਇੱਕ ਮਿੰਟ।
ਦੇਖ ਲਗਾ ਕਰੋ ਬੰਦੇ ਨਾਲ।
ਆਏ ਕਿਵੇਂ ਧਰੂਗਾ?
ਪੈਸੇ ਧਰਾਓ।
ਆਪਾਂ ਸਰਪੰਚ ਮੁੱਲ ਵੇਚਦੇ, ਮੁੱਲ ਹੀ ਵੇਚਦੇ ਆਪਾਂ।
ਮੁੱਲ ਮੰਨ ਕੇ ਕੋਈ ਨਹੀਂ ਹਟਦਾ।
ਇੱਕ ਮਿੰਟ ਸੁਣਦਾ ਲੈ ਮੇਰੀ ਗੱਲ, ਇੱਕ ਮਿੰਟ ਗੱਲ ਸੁਣ ਲਓ। ਆਪਾਂ ਸਰਪੰਚ ਵੇਚਦੇ, ਮੰਨ ਲਓ ਛੱਬੀ ਕੋਲ ਛੱਬੀ ਕਹਿੰਦਾ ਵੀ ਬਣ ਗਿਆ ਸਰਪੰਚ, ਸਾਰਾ ਕੋਈ ਕਾਗਜ਼ ਭਰਦਾ ਪਿੰਡ ਦਾ ਬੰਦਾ। ਕੱਲ ਨੂੰ ਉਹ ਬੰਦੇ ਦੀ ਜ਼ਿੰਮੇਵਾਰੀ ਕੌਣ ਲੈਂਦਾ ਹੈਗਾ?
ਜਿਹੜਾ ਸਰਪੰਚ ਬਣਿਆ, ਜ਼ਿੰਮੇਵਾਰੀ ਉਹਦੀ।
ਐ ਨਹੀਂ ਜ਼ਿੰਮੇਵਾਰੀ ਵੀ ਕੱਲ ਨੂੰ ਮੰਨ ਲਾ ਬਿਸਤਾ ਲੈ ਗਏ ਤੇ ਅੱਧੀ ਰਾਤ ਪੈ ਗਈ, ਬਾਰਾਂ ਵਜੇ ਪੈ ਗਈ, ਮੈਂ ਕਿਹਾ ਵੀ ਨਾ ਜਾਣਾ ਪਊ ਜਾਂ ਕੰਮ ਛੱਡ ਦੇ।
ਉਹ ਜਾਣੀ ਪਊ ਦੱਸ ਗੱਲ।
ਓਏ ਮਰੀ ਜਾਂਦੇ ਆ ਯਾਰ।